ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਸਿਹਰਫੀ ਆਖੀ ਸ੍ਰੀ ਗੁਰੂ ਨਾਨਕ ਸਾਹਿਬ ਸੂਰਾ। ਅਲਫ ਅੱਲ੍ਹਾ ਕੋ ਯਾਦ ਕਰ, ਗਫਲਤ ਮਨੋ ਵਿਸਾਰ। ਸਾਸ ਪਲਟੈ ਨਾਮ ਬਿਨ, ਧ੍ਰਿਗ ਜੀਵਨ ਸੰਸਾਰ। ਬੇਬਦਾਇਤ ਦੂਰ ਕਰ, ਕਦਮ ਸ਼ਰੀਅਤ ਰਾਖ। ਨਿਵ ਚਲੋ ਆਗੇ ਸਭਸ ਤੇ, ਮੰਦਾ ਕਿਸੇ ਨ ਆਖ। ਤੇ ਤੋਬੈ ਕਰ ਬਾਦੀ ਤੇ, ਮਤ ਤੂੰ ਏਵੇ ਜਾਹੇ। ਤਨ ਬਿਨਸੈ ਮੁਖ ਗੱਡੀਐ, ਤਬ ਤੂੰ ਕਹਾਂ ਕਰਾਹੇ। ਸੇ ਸਨਾਹੀ ਬਹੁਤ ਕਰ, ਖਾਲੀ ਸਾਸ ਨ ਕੱਢ। ਹਟੋ ਹਟ ਵਕਾਇਆ, ਮੁੱਲ ਨ ਲੈਸੀ ਅੱਡ। ਜੀਮ ਜਮਾਇਤ ਜਮਾ ਕਰ, ਚੱਲਣ ਦਾ ਕਰ ਬੰਦ। ਬਾਝੋਂ ਆਪਣੇ ਫਿਰਸੀ ਅੰਧੋ ਅੰਧ। ਹੇ ਹਲੀਮੀ ਨੂੰ ਪਕੜ, ਦਿਲ ਸੀ ਹਿਰਸ ਨਿਕਾਰ। ਤਾਵਤ ਵਰਜੋ ਰੁਕਨਦੀਨ, ਹਰ ਦਮ ਖਾਲਕ ਸਾਰ। ਖੇ ਖਾਮ ਤੇਉ ਭਏ, ਜਿਨ ਵਿਸਰਿਆ ਕਰਤਾਰ। ਦੁਨੀਆ ਲਾਲਚ ਲਗ, ਮਰੈ ਮੂੰਹ ਉਠਾਵੈ ਭਾਰ। ਦਾਲ ਦਿਆਨਤ ਕਰੇ ਮਨ, ਅੱਠੇ ਪਹਿਰ ਨ ਹੋਏ। ਏਕ ਪਹਿਰ ਕਰ ਜਾਗਨਾ, ਸਾਈਂ ਸੱਚ ਬਿਗੋਏ। ਜ਼ਾਲ ਜ਼ਿਕਰ ਕਰ ਆਜ਼ਜ਼ੀ, ਖਾਤਰ ਨਾਹਿ ਡੋਲਾਏ। ਤਿਲ ਨ ਲੱਗੈ ਰੁਵਾਲ ਤਨ, ਭੋਲੇ ਮਨੋ ਚੁਕਾਏ। ਰੇ ਰਹਿਤ ਈਮਾਨ ਕੀ, ਤੇਉ ਦੇਖੈ ਜਾਏ। ਪੂਜੋ ਵਰਜੈ ਰੁਕਨਦੀਨ, ਸਾਈਂ ਸੋ ਦਿਲ ਲਾਏ। ਜੇ ਜਾਰੀ ਕਰ ਮਨੈ ਮਹਿ, ਸੋਈ ਬੇਪਰਵਾਹ। ਜੋ ਕੁਛ ਚਾਹੇ ਸੋ ਕਰੇ, ਤਿਸ ਕਾ ਕਿਆ ਵਿਸਾਹ। ਸੀਨ ਸੋਧ ਮਨ ਆਪਣਾ, ਸਭ ਕਿਛ ਇਸ ਹੀ ਮਾਹੇ। ਤਨ ਭਾਂਡਾ ਤਨ ਬਸਤ ਕਰ, ਹੁਕਮੀ ਬੰਦ ਸਮਾਏ। ਸ਼ੀਨ ਸ਼ਹਾਦਤ ਪਾਈਐ, ਪੀਆ ਸੋ ਲਿਵ ਲਾਏ। ਰੁਕਨ ਇਹ ਤਨ ਜਾਇਸੀ, ਕੀਚੇ ਤਲਬ ਖੁਦਾਏ। ਸੁਆਦ ਸਲਵਾਤ ਗੁਜ਼ਸ਼ਤ ਕੋ, ਆਖਰ ਮੁਖ ਤੇ ਨਿਤ। ਖਾਸੇ ਬੰਦੇ ਰੱਬ ਦੇ, ਸਿਰ ਮਿੱਤਰਾਂ ਦੇ ਮਿੱਤ। ਜੁਆਦ ਜਲਾਲਤ ਗੁੰਮ ਕਰ, ਰਹੀ ਆਦਤ ਜੋ ਮੇਲ। ਉੱਠੀ ਬੰਦੇ ਨਜ਼ਰ ਕਰ, ਚੀਨੇ ਨਾਹੀ ਖੇਲ। ਤੋਏ ਤਲਬ ਕਰ ਰਾਸਤੀ, ਦੇ ਸਣ ਰਸਾਲ। ਜਿਨ੍ਹਾਂ ਡਿਠਿਆਂ ਦੁੱਖ ਜਾਏ, ਤਨ ਟੁੱਟੈ ਮਾਇਆ ਜਾਲ। ਜ਼ੋਏ ਜ਼ਾਲਮ ਸੋਏ ਪਏ, ਚੇਤਨ ਨਾਹੀ ਨਾਮ। ਸਾਈਂ ਤੇਰੇ ਨਾਮ ਬਿਨ ਕਿਉ ਆਵੇ ਆਰਾਮ। ਐਨ ਅਮਲ ਕਮਾਈਐ, ਜੇ ਕੋ ਪਾਰਾਵਾਸ। ਬਿਨ ਅਮਲਾ ਨਾਹੀ ਪਾਈਐ, ਮਰੀਐ ਪਛੋਤਾਸ। ਗੈਨ ਗਨੀਮਤ ਰੁਕਨਦੀਨ, ਜਿਨੀ ਸਿਆਤਾ ਆਪ। ਇਸ ਪਿੰਜਰੇ ਵਿੱਚ ਖੇਲ ਹੈ, ਨਾ ਤਿਸ ਮਾਏ ਨਾ ਬਾਪ। ਫੇ ਫਖਰ ਤੇਉ ਪਏ, ਜੋ ਚੱਲੈ ਮੁਰਸ਼ਦ ਪਾਏ। ਆਪੇ ਹੀ ਤਹਿਕੀਕ ਤਨ, ਰੰਗਾ ਰੰਗ ਮਿਲਾਏ। ਕਾਫ ਕਲਮਾ ਇਕ ਯਾਦ ਕਰ, ਅਵਰ ਨ ਭਾਖੇ ਬਾਤ। ਨਫਸ ਹਵਾਈ ਰੁਕਨਦੀਨ, ਤਿਸਨੋ ਹੋਏ ਨ ਮਾਤ। ਕਾਫ ਕਰਾਰ ਨ ਆਵਈ, ਜਿਤ ਮਨ ਉਪਜੈ ਚਾਉ। ਤੇ ਪਾਰਸ ਕੰਚਨ ਥੀਏ, ਜਿਨ ਭੇਟਿਆ ਹਰ ਰਾਉ। ਲਾਮ ਲਾਨਤ ਬਰਸਰ ਤਿਨਾ, ਜੋ ਤਰਕ ਖੁਦਾਏ ਕਰੇਨ।
ਥੋੜਾ ਬਹੁਤਾ ਖੱਟਿਆ ਹੱਥੋਂ ਹੱਥ ਗਵੇਨ। ਮੀਮ ਮੁਰਸ਼ਦ ਮੰਨ ਤੂੰ, ਮੰਨ ਕਤੇਬਾਂ ਚਾਰ। ਮੰਨ ਤੂੰ ਇੱਕ ਖੁਦਾਏ ਨੂੰ, ਖਾਸਾ ਜਿਤ ਦਰਬਾਰ। ਨੂਨ ਨਹੀਂ ਉਹ ਗੁੰਮ ਹੈ, ਜਿਤ ਕੀਤੇ ਅਮਲ ਕਬੂਲ। ਮਾਇਆ ਬੰਧਨ ਗਲ ਪੜੈ, ਖਾਲੀ ਵੰਝੈ ਪੂਲ। ਵਾਹ ਵਾਉ ਜੋ ਆਵੈ ਰੁਕਨਦੀਨ, ਜਿਸ ਫਾਟੇ ਹੱਥ ਨਾਲ। ਉਮਰ ਵਿਹਾਈ ਬਾਵਰੇ, ਪੜਿਓ ਕਿਤ ਜੰਜਾਲ। ਹੇ ਹੈਬਤ ਤਿਸ ਦਿਨਾਂ ਦੀ, ਜਿਸ ਦਿਨ ਅਦਲ ਕਰੇ। ਬਾਬ ਹਮਾਰੇ ਰੁਕਨਦੀਨ, ਕੇਹਾ ਹੁਕਮ ਕਰੇ। ਲਾਮ ਲਾਇਕ ਤੇਉ ਪਏ, ਜਿਨ੍ਹਾਂ ਰਹਿਮਤ ਨਦਰ ਤਰੇ। ਜੇ ਸੋ ਲੋਚਨ ਮੁਆ ਥੀਐ, ਜੋ ਆਪਨ ਸੰਗ ਮਿਲੇ। ਅਲਫ ਅੱਲ੍ਹਾ ਤੋਹਿ ਨਾਲ ਹੈ, ਚੇਤੈ ਕਿਉ ਨਾ ਅਨਜਾਨ। ਗੁਰ ਸੇਵਾ ਤੇ ਛੁਟਸੀ, ਔਸਰ ਅੰਧ ਨਿਦਾਨ। ਯੇ ਯਾਰੀ ਕਰ ਰੱਬ ਸੋ, ਜਿਸ ਦਾ ਅਬਚਲ ਰਾਜ। ਇੱਕ ਇਕੇਲਾ ਨਾਨਕਾ, ਕਿਸੇ ਨਾ ਹੋਏ ਮੁਹਤਾਜ। ਸਵਾਲ ਕਾਜ਼ੀ ਰੁਕਨਦੀਨ ਸੂਰਾ। ਆਖੇ ਕਾਜ਼ੀ ਰੁਕਨਦੀਨ, ਸੁਣੋ ਨਾਨਕ ਸ਼ਾਹ, ਪੁੱਛਦੇ ਹਾਂ ਇੱਕ ਮਸਲਾ, ਦੱਸੋ ਸਭ ਸੁਨਾ। ਅਰਬਾ ਨਾਸਰ ਰੱਬ ਸਾਜਿਆ, ਅੰਨ ਰਸ ਚਾਰ ਮਿਲਾਏ। ਬਾਦੀ ਨਾਰੀ ਆਬ ਖਾਕ, ਚਾਰ ਲਤੀਫ ਕਹਾਏ। ਚੌਹਾਂ ਵਿੱਚੋਂ ਗੋਏ ਕਰ, ਕੀਚੇ ਇਕ ਲਤੀਫ। ਦਿਸੈ ਸ਼ਰਫ ਲਤੀਫ ਨੂੰ, ਦਿਸੈ ਸ਼ਰਫ ਲਤੀਫ ਕੂ, ਕੀਚਨ ਹੋਰ ਕਤੀਫ। ਇਹਨਾਂ ਚੋਹਾਂ ਕੋ ਮੇਲ ਕਰ, ਰਤ ਬੰਦ ਦਿਖਲਾਏ। ਅਵਲ ਸੂਰਤ ਆਦਮੀ, ਕਿਉ ਕਰ ਸ਼ਿਕਮ ਸਮਾਏ। ਮਨੀ ਖੂਨ ਦੋਇ ਮਿਲ ਕਰ, ਕਿਉ ਕਰ ਥੀਂਦੇ ਦਰੋਹ। ਜਬ ਸਾਬਤ ਥੀਏ ਆਦਮੀ, ਤਬ ਆਖਨ ਅੱਲ੍ਹਾ ਹੂ। ਸੂਰਤ ਥੀਏ ਨਾ ਬੂੰਦ ਥੀ, ਕੁਦਰਤ ਕਰ ਕਰਤਾਰ। ਆਖਰ ਬੇਰ ਨਾ ਬੰਦ ਹੋਏ, ਦੱਸੋ ਸਭ ਵਿਚਾਰ। ਬਿਨ ਨਰ ਮਾਦਾ ਜੁਫਤ ਦੇ, ਤਵੱਲਦ ਹੋਏ ਨ ਕੋਏ। ਬਰਾ ਖੁਦਾਈ ਸੋਧ ਕਰ, ਨਾਨਕ ਸੱਚ ਬੁਗੋਏ। ਜਵਾਬ ਨਾਨਕ ਸ਼ਾਹ ਸੂਰਾ। ਸੁਣੋ ਕਾਜ਼ੀ ਰੁਕਨਦੀਨ, ਆਖੇ ਨਾਨਕ ਸ਼ਾਹ, ਗੈਬੀ ਸਿਰ ਖੁਦਾਏ ਦੇ, ਸਕੇ ਨ ਕੋਈ ਅਲਾਈ। ਬੇਦ ਨਾ ਬੁੱਝਨ ਬੱਪੜੇ, ਪੰਡਤ ਨਾ ਕਰਨ ਵਿਚਾਰ। ਬੇਦ ਨਾ ਬੁੱਝਨ ਬੱਪੜੇ, ਪੰਡਤ ਨਾ ਕਰਨ ਵਿਚਾਰ। ਲਿਖਿਆ ਨਾਲ ਕਿਤਾਬ ਵਿੱਚ, ਕਾਜ਼ੀ ਕਰਨ ਪੁਕਾਰ। ਕੋਈ ਨਾ ਜਾਣੇ ਗੈਬ ਗੱਲ, ਕਦ ਹੋਆ ਆਕਾਰ। ਅਵਲ ਨੂਰ ਖੁਦਾਏ ਇੱਕ, ਹੁਣ ਥੀਏ ਰੂਪ ਅਪਾਰ। ਗੁਜਰੀ ਨੂੰ ਸਲਾਵਤ ਕਰ, ਜੋ ਹੁਣ ਹੋਆ ਸੋ ਦੇਖ। ਅਵਲ ਅੱਖਰ ਜੋ ਥੀਆ, ਸਚ ਨਾਨਕ ਕਹੇ ਬਿਬੇਕ। ਅਵਲ ਮਨੀ ਨਾ ਖੂਨ ਸੀ, ਨਹਿ ਕਿਛ ਵਿਛੜ ਨਾ ਮੇਲ। ਨਰ ਮਾਦਾ ਦੋਇ ਮਿਲ ਕਰੇ, ਬਣਿਆ ਅਚਰਜ ਖੇਲ। ਮਨੀ ਖੂਨ ਮਿਲ ਬੂੰਦ ਕਰ, ਦੋਇ ਟੰਕ ਏਕ ਪਰਵਾਨ। ਮਨੀ ਮਾਸ਼ਾ ਡੇਢ ਹੈ, ਖੂਨ ਅਢਾਈ ਸਾਨ। ਦੋਵੇਂ ਥੋਕ ਇਕੱਤਰ ਹੋਏ, ਗਲੋਲਾ ਹੁਆ ਰੂਪ।
ਲਟਕ ਆਂਦਰੋ ਸੋ ਲਗਾ ਜੈਸਾ ਫਲ ਸਰੂਪ। ਆਬ ਖਾਕ ਦੀ ਗ੍ਰਹਿ ਹੋਏ ਬਾਮ ਕੁਖ ਆਸਾਨ। ਪਾ ਕੇ ਆਤਿਸ਼ ਬਾਦ ਮਿਲ ਹੋਏ ਪਿੰਡ ਪ੍ਰਾਨ। ਚਾਰ ਖਸੀਅਤ ਮੇਲ ਕਰ ਹੁਆ ਸਗਲਾ ਸੂਤ। ਜੈਸਾ ਰਤ ਕਾ ਖਸਮ ਹੈ ਤੈਸਾ ਆਦਮ ਰੂਪ। ਜੈਸੇ ਸਮਾਨੇ ਬੀਜੀਐ ਤੈਸਾ ਹੀ ਪ੍ਰਕਾਰ। ਇਸੀ ਭਾਂਤ ਕੀ ਜੁਗਤ ਮਿਲ ਉਪਜਤ ਹੈ ਸੰਸਾਰ। ਉਹੀ ਪਲ, ਉਹੀ ਚਸੇ, ਉਹੀ ਥਿਤ, ਉਹੀ ਵਾਰ। ਉਹੀ ਸਮ ਸਾਇਤ, ਉਹੀ ਧਰਿਆ ਨਛੱਤਰ ਸੁਮਾਰ। ਦੁੱਖ ਸੁਖ ਖਾਣਾ ਪੀਵਣਾ ਨੇਕੀ ਬਦੀ ਵਿਚਾਰ। ਪਲ ਅਢਾਈ ਸੂਤ ਕਾ ਮਸਤਕ ਲਿਖਿਆ ਕਰਤਾਰ। ਸਿਰ ਤਲਵਾਇਆ ਸ਼ਿਕਮ ਵਿੱਚ ਲਿਖੇ ਸਾਧੇ ਲੇਖ। ਕੋਈ ਮੇਟ ਨ ਸਕਈ ਕਰਮ ਕਾਲ ਕੀ ਰੇਖ। ਕੌਣ ਸਮਾਂ ਤਾਕਾ ਲਿਖੇ, ਕੌਣ ਥਿਤ ਕੌਣ ਵਾਰ। ਕੌਣ ਸਿਰੁਤੀ ਮਹਾ ਕੌਣ ਕੀਤਾ ਹੱਥ ਆਕਾਰ। 9 ਮਹੀਨੇ ਗਰਭ ਕੁੰਟ ਲਟਕੇ ਫਲ ਕੀ ਭਾਂਤ। ਪੈਰੋਂ ਸਿਰ ਕਰ ਤਲੇ ਕੋ ਨਾ ਸੁਖ ਦਿਨੇ ਨਾ ਰਾਤ। ਸਿਮਰਨ ਕਰਤਾ ਉਰਧ ਮੁਖ ਪਲ ਪਲ ਸਾਸੋ ਸਾਸ। ਜੋ ਇੱਕ ਪਲ ਰੱਬ ਨਾ ਜਪੇ ਤਪ ਜੁੱਸਾ ਹੀ ਜਲ ਜਾਸ। ਜੋ ਕੁਛ ਮਾਦਰ ਖਾਏ ਪੀ ਤਾਂ ਤੇ ਜੋ ਰਸ ਹੋਏ। ਨਾੜੇ ਤਿਰੇ ਹੋਏ ਕਰ ਅੰਦਰ ਜਾਵੇ ਸੋਏ। ਨਾੜਾ ਲੱਗਾ ਨਾਭ ਸੋ ਜੈਸੇ ਵਲ ਕੀ ਪਾਤ। ਬਾਦ ਆਬ ਅਰ ਨਾਰ ਮਹਿ ਪੱਕੇ ਦਿਨ ਅਰ ਰਾਤ। ਗੁੱਥੀ ਅੰਦਰ ਤਨ ਰਹੇ ਮਨੀ ਖੂਨ ਕੇ ਮਾਹੇ। ਹਿਰਦੈ ਅੰਦਰ ਜਪ ਕਰੇ ਬਾਹਰ ਕਿਸ ਬਿਧ ਜਾਹੇ। ਜੋ ਰਿਆਜ਼ਤ ਤਪ ਕਰੇ ਸੁਰਤ ਖਸਮ ਕੇ ਬੀਚ। ਤਾਂ ਸੂਝੈ ਤ੍ਰੈ ਲੋ ਇਹ ਅਚਰਜ ਹੈ ਜਗਦੀਸ਼। ਸਤ ਨਾਮ ਮੁਖ ਜਪ ਕਰੇ ਹੋ ਨਾਹੀ ਤੂੰ ਆਹੇ। 9 ਮਾਸ ਤਿਉ ਅਗਨ ਮੈਂ ਫਿਰ ਚੱਲਿਆ ਬਾਹਰ ਚਾਹੇ। ਸਾਹਿਬ ਸਿਉ ਬਿਨਤੀ ਕਰੇ ਵਿਸਰ ਨ ਸਾਸ ਗਿਰਾਸ। ਤੁਝ ਬਿਨ ਮੇਰਾ ਕੋਈ ਨਹੀਂ ਜਿਉ ਪਿੰਡ ਸਭ ਤਾਸ। ਕੀਨੀ ਵਾਚਾ ਖਸਮ ਸੇ ਮਨ ਹਿਤ ਤੁਝੇ ਧਿਆਏ। ਗੁੱਥੀ ਤੋੜੀ ਅੰਦਰੋਂ ਬਾਦ ਚਕੋਰਾਂ ਲਾਏ। ਬਾਦ ਲਪੇਟਿਆ ਚੱਲਿਆ ਦੌੜ ਭਾਲ ਕੇ ਦੁਆਰ। ਮਾਦਰ ਦੁੱਖ ਪੁਕਾਰਿਆ ਕਹਾਂ ਕੀਓ ਕਰਤਾਰ। ਤੰਦ ਜਿਵੇਂ ਛਿਕ ਕੱਢਿਆ ਜਿਉ ਲੋਹੇ ਜੰਤੀ ਮਾਹੇ। ਮਾਦਰ ਪਿਸਰ ਦੁੱਖ ਲਗਾ ਨਰਕ ਨਿਸ਼ਾਨੀ ਆਹੇ। ਨੇਕੀ ਬਦੀ ਸਿਰ ਪੰਡ ਲੈ ਬਾਹਰ ਨਿਕਲਿਆ। ਲੱਗਾ ਟਹੋਲਾ ਸੀਸ ਪਰ ਦੁਨੀਆ ਛਿੱਕ ਲਿਆ। ਅੰਦਰ ਦੇਖਿਆ ਔਰ ਕਿਛ ਜ਼ਿਕਰ ਕੀਆ ਕਿਛ ਔਰ। ਬਾਹਰ ਆਇਆ ਜਹਾਨ ਵਿੱਚ ਫੇਰਿਆ ਆਕੇ ਦੌਰ। ਤਬ ਲੱਗਾ ਹਉ ਹਉ ਕਰਨ ਹਉ ਹੀ ਹਉ ਹੀ ਹੁਹਾਏ। ਇਸੀ ਵਿਚਾਰੇ ਦੋਸ ਕੀ ਤੁਖਮੀ ਐਸਾ ਪਾਏ। ਮਾਇਆ ਮਮਤਾ ਮੋਹ ਕੀ ਦੇਹ ਰਚੀ ਜਗਦੀਸ਼। ਬ੍ਰਹਮਾ ਵਿਸ਼ਨ ਮਹੇਸ਼ ਤੋਹੇ ਸਾਜ ਕੀਆ ਸਭ ਬੀਚ। ਕਰੋੜ 33 ਦੇਵਤਾ ਸਭ ਕੁਛ ਦੇਹੀ ਮਾਹੇ। ਸਾਹਿਬ ਸਗਲੀ ਸ੍ਰਿਸ਼ਟ ਕਾ ਭੰਬਲ ਭੂਸੇ ਖਾਹੇ।
ਜੋ ਸਮੱਗਰੀ ਖੰਡ ਕੀ ਪਿੰਡੇ ਹੀ ਵਿੱਚ ਕੀਨ। ਅਸ਼ਟ ਦਸਾਂ ਸਿੱਧ ਨੌ ਨਿਧੀਆਂ ਸਾਹਿਬ ਕਰਤਲ ਦੀਨ। ਚਾਰੇ ਪਦਾਰਥ ਸਗਲ ਗੁਣ ਨਾਮ ਦਾਨ ਇਸ਼ਨਾਨ। ਸਤਿਨਾਮ ਅਕਾਲ ਪੁਰਖ ਦਾ ਮੰਤਰ ਮਿਲਿਆ ਤਬ ਦਾਨ। ਇਹੀ ਤੁਮਕੋ ਤਾਰਸੀ ਨਿਸ ਦਿਨ ਜਪ ਰੇ ਮਤ। ਇਹਾਂ ਹਉ ਹਉ ਕਰ ਉਠਿਆ ਭਈ ਬੁੱਧ ਵਿਪਰੀਤ। ਲੇਖ ਲਿਖਾਇਆ ਥਾ ਸਿੱਧ ਜੇ ਸਿੱਧ ਨ ਬਾਹਰ ਹੋਏ। ਸਿੱਧੇ ਕਾ ਅਪੂਠਾ ਪਿਆ ਤਾਲਿਆਂ ਨੂੰ ਬਹਿ ਰੋਏ। ਅੰਦਰ ਕੂਕੇ ਤੂੰ ਤੂੰ ਬਾਹਰ ਹਉਮੈ ਹੋਏ। ਕਿਉ ਕਰ ਲੇਖ ਮਿਟਾਈਐ ਤਕਦੀਰ ਨ ਛਾਡੇ ਤੋਹੇ। ਮੁਰਸ਼ਦ ਸ਼ਰਨੀ ਜੇ ਪਵੇ ਕਰਮੀ ਸੀਸ ਨਿਵਾਏ। ਕਰ ਇਤਬਾਰ ਖੁਦਾਏ ਤੇ ਧੂੜੀ ਲੇਖ ਮਿਟਾਏ। ਸਿੱਧਾ ਮਾਰਗ ਰੱਬ ਦਾ ਜ਼ਿਮੀ ਕਾ ਬੁੱਤ ਬਤਾਏ। ਪਗ ਤਲੈ ਇਮ ਹੋਣ ਜਬ ਤਬ ਮਸਤਕ ਲਗ ਆਏ। ਉਲਟਾ ਖੇਲ ਖਸਮ ਦਾ ਕਦਮੇ ਸੀਸ ਝੁਕਾਏ। ਸਿਰ ਤਲ ਪੈਰ ਉਪਰੈ ਤਬ ਮਾਰਗ ਸਿੱਧਾ ਪਾਏ। ਹਉਮੈ ਛੱਡੇ ਜਾਪ ਤਬ ਤੂੰ ਤੂੰ ਜਾਪ ਕਰੇ। ਕਰਮ ਨ ਲਾਗੂ ਹੋਏ ਤਿਸ ਸੀਘਾ ਲਿਖੇ ਪੜੇ। ਭਲਾ ਬੁਰਾ ਦੋਇ ਲੇਖ ਥਾ ਥੋੜੇ ਲਿਖ ਪਾਇਆ। ਤੂੜੀ ਬੁਰਾ ਮਿਟਾਇਆ ਸੁਵਖ ਸੋ ਪਾਇਆ। ਸੀਸ ਨਿਵਾਇਆ ਇਹ ਫਲ ਸੁਣੋ ਰੁਕਨ ਦੀਨ। ਹੋਣੀ ਮੇਟੇ ਇਉ ਰੱਬ ਮਨ ਤੇ ਕਰੋ ਯਕੀਨ। ਪੰਚ ਤਤ ਪਰਵਾਨ ਕਰ ਛੀਵਾਂ ਸੱਚ ਮਿਲਾਏ। ਉਹਨਾਂ ਸੀਸ ਨਿਵਾਇਆ ਧਰਤੀ ਅੱਗੇ ਆਏ। ਜਿਸ ਗਰੂਰਤ ਮਨ ਕਰੀ ਸੋਏ ਪਿਆ ਸ਼ੈਤਾਨ। ਨਾ ਜੀਵੈ ਨਾ ਮਰ ਸਕੇ ਆਤਸ਼ ਵਿੱਚ ਹੈਰਾਨ। ਹੁਕਮ ਸਾਹਿਬ ਦਾ ਫੇਰਿਆ ਕਿਉ ਕਰ ਹੋਵੇ ਸੁਖ। ਜਮ ਡੰਡ ਸਿਰੋਂ ਨ ਉਤਰੈ ਆਈਐ ਜਾਈਐ ਦੁੱਖ। ਸਾਹਿਬ ਦਾ ਇਹ ਹੁਕਮ ਹੈ ਪੈਰੀਂ ਪੌਨ ਨਾ ਛੋੜ। ਸਤਿਗੁਰ ਤਾਰੀਐ ਉਮਤੀ 33 ਲੱਖ ਕਰੋੜ। ਧਰਤੀ ਮੱਥਾ ਟੇਕਿਆ ਆਜ ਸੁਹੇਲਾ ਹੋਏ। ਜਾਂ ਪਹਿਲੋਂ ਤੂੜੀ ਮੰਗੀਐ ਤਾਂ ਪਿੱਛੋਂ ਮੰਗੇ ਲੋਏ। ਸਿਰ ਮੁਕੱਦਰਾਂ ਦੇ ਹੈ ਲਿਖਿਆ ਮੱਥਾ ਟੇਕ। ਮੋਹਰ ਉਪੱਠੀ ਖੋਦ ਆਨ ਆਹੀ ਸਿੱਧਾ ਲੇਖ। ਸੀਸ ਨਿਵਾਏ ਅੰਦਰੋਂ ਨਿਵਿਆ ਸੋ ਪਰਵਾਨ। ਏਥੇ ਮਿਲਨ ਵਡਿਆਈਆਂ ਦਰਗਹਿ ਪਾਵੈ ਮਾਨ। ਕਪਟ ਨਾ ਅੰਦਰ ਰਖੀਐ ਧਰਤੀ ਸੀਸ ਨਿਵਾਏ। ਕਰ ਇਤਬਾਰ ਖੁਦਾਏ ਤੇ ਨਹਿ ਪਿੱਛੋਂ ਸ਼ਰਮਾਏ। ਵੱਡਾ ਪਾਣੀ ਜੀਉ ਹੈ ਜੀਆ ਜੀਉ ਕਹਾਏ। ਜ਼ਿੰਦਾ ਪੀਰ ਵਖਾਣੀਐ ਸਭ ਵੱਡਾ ਕਹਾਏ। ਪਾਣੀਓ ਹੋਆ ਮਾਨਸਰ ਹੰਸਾ ਚੋਗ ਚੁਗਾਏ। ਨੌਸੈ ਨਦੀ 99 ਸਪਤ ਸਮੁੰਦਰ ਵਹਾਏ। ਪਾਣੀ ਧਰਤੀ ਹੇਠ ਹੈ ਉੱਤੇ ਧਰਤ ਤਰਾਏ। ਧਰਤੀ ਉੱਤੇ ਅਸੰਖ ਜੀਉ ਹਲ ਚਲ ਮੂਲ ਨ ਪਾਏ। ਪਾਣੀ ਅੰਤਰ ਇਹ ਗੁਣ ਅੰਤਰ ਹੀ ਵਹਾਏ। ਸੀਸ ਨਿਵਾਏ ਉਸ ਧਰਤ ਨੂੰ ਲਈਓਸ ਨਾਹੀ ਕੁਬਾਣ। ਬੂੰਦ ਆਕਾਸ਼ੋਂ ਉਤਰੇ ਨਿਵੈ ਧਰਤੀ ਅੱਗੇ ਆਣ। ਆਪਣਾ ਆਪ ਸੰਕੋਚ ਕੈ ਵਿੱਚ ਲੈਂਦੀ ਧਰਤ ਸਮਾਈ। ਦੂਜਾ ਗੁਣ ਹੈ ਪਵਨ ਦਾ ਸੁਣੋ ਮੇਰੇ ਮਿੱਤ। ਮਨ ਹਿਤ ਸੀਸ ਨਿਵਾਏ ਦਾ ਧਰਤੀ ਅੱਗੇ ਨਿਤ। ਤੂੜੀ ਕਾਰਨ ਆਵਦਾ ਕੋਹ ਕਾਫ ਤੇ ਚੱਲ।
ਧੂੜ ਧਰਤ ਕੀ ਮੇਲ ਕੇ ਜਾਂਦਾ ਮੂੰਹ ਤੇ ਮਲ। ਦੇਖ ਆਕਾਸ਼ ਹੰਕਾਰ ਵਿੱਚ ਸਭ ਤੇ ਉੱਚਾ ਹੋਏ। ਨਿਵਿਆਂ ਅੱਗੇ ਧਰਤ ਤੇ ਲੱਗਾ ਦਿਸੇ ਸੋਏ। ਨਿਤ ਨਿਤ ਧੂੜੀ ਜਾਚਦਾ ਸਤਿਗੁਰ ਧਰਤੀ ਰੂਪ। ਇਸ ਬਿਧ ਸੱਚ ਵਸਾਏ ਕੇ ਕੀਆ ਨੀਚ ਤੇ ਊਚ। ਸਭੇ ਔਗਣ ਆਤਸ਼ੀ ਉੱਚਾ ਆਪ ਜਣਾਏ। ਸਿਰ ਨਿਵਾਏ ਧਰਤ ਨੂੰ ਛਿੱਤਰ ਉਤੋਂ ਖਾਏ। ਵੱਟੀ ਕੱਟੀ ਮਾਰੀਐ ਭਰ ਭਰ ਮਿੱਟੀ ਛੱਡ। ਅਜੋ ਨਾ ਸੀਸ ਨਿਵਾਇਂਦੀ ਆਤਸ਼ ਬੜੀ ਨਿਲੱਜ। ਜੇ ਪਾਣੀ ਉੱਤੋਂ ਮਰੀਐ ਤਦੇ ਨਿਵਾਏ ਸੀਸ। ਬਦ ਖਾਸੀਅਤ ਆਤਸ਼ੀ ਵਤੀ ਨਿਗਰੀ ਢੀਠ। ਆਤਸ਼ ਸਿਰ ਨਾ ਦੋਸ਼ ਕਿਛ ਧੁਰੀ ਲਿਖਿਆ ਪਾਹੇ। ਸੁਣੋ ਸੁਨੇਹਾ ਸੱਚ ਦਾ ਲਾਈਐ ਮਨ ਕੇ ਮਾਹੇ। ਅਵਲ ਭਇਆ ਆਕਾਰ ਜਬ ਖਾਹਿਸ਼ ਕਰੀ ਖੁਦਾਏ। ਪੰਜ ਤਤ ਉਤਪਤ ਕਰ ਛੇਵਾਂ ਸੱਚ ਮਿਲਾਏ। ਬਾਦੀ ਆਬੀ ਆਤਸ਼ੀ ਚੌਥੀ ਖਾਕ ਸਰੂਪ। ਮਾਇਆ ਕੁਦਰਤ ਇੱਕ ਹੈ ਇਨਮੇ ਨਾਹੀ ਭੇਦ। ਭੇਦ ਕੀਏ ਵਿੱਚ ਆਦਮੀ ਕਥ ਕਥ ਬੇਦ ਕਤੇਬ। ਅਵਲ ਖੁਦ ਖੁਦਾਇਸੀ ਜਿਸ ਦਾ ਰੂਪ ਨ ਰੇਖ। ਸੂਰਤ ਮੂਰਤ ਨਾਹਿ ਕਿਛ ਰਹੇ ਅਦਿਸ਼ਟ ਅਲੇਖ। ਵਰਨੋ ਚਿਹਨੋ ਬਾਹਿਰਾ ਅਲਖ ਨਾ ਲਖਿਆ ਜਾਏ। ਸੁਣਿਐ ਕਾਜੀ ਰੁਕਨਦੀਨ ਸੱਚ ਨਾਨਕ ਰਹੇ ਅਲਾਏ। ਖਾਹਿਸ਼ ਕਰੀ ਖੁਦਾਏ ਜਬ ਸਾਜਿਆ ਕੁਦਰਤ ਰੂਪ। ਆਖਿਆ ਰੁਕਨਲ ਖੁਦਾਏ ਤਬ ਫਿਰ ਥੀਆ ਅਲਖ ਸਰੂਪ। ਕੁਦਰਤ ਪਈ ਹਜ਼ੂਰ ਜਬ ਤੀਨ ਸਰੂਪ ਉਪਾਏ। ਬਾਦੀ ਆਬੀ ਆਤਸ਼ੀ ਮਾਇਆ ਲਏ ਬਨਾਏ। ਬ੍ਰਹਮਾ ਬਿਸ਼ਨ ਮਹੇਸ਼ ਤ੍ਰੈ ਕੀਤੇ ਪ੍ਰਗਟ ਸਰੂਪ। ਦਿੱਤਾ ਸਭ ਇਖਤਿਆਰ ਤੇ ਕੀਤੇ ਜਗਪਤ ਰੂਪ। ਫਿਰ ਮਾਇਆ ਮਨ ਮਹਿ ਧਾਰਿਆ ਸਭ ਕੀਚੇ ਹੋਰ ਆਕਾਰ। ਕਾਨਹੂ ਮੈਲ ਨਿਕਾਲ ਕੇ ਮਾਨਸ ਰੂਪ ਸਵਾਰ। ਦੂਜੇ ਕਾਨਹੂ ਮੈਲ ਕੱਢ ਕੀਨੇ ਦੈਤ ਸਰੂਪ। ਮਧ ਕੈਟਭ ਤਹਿ ਨਾਮ ਨਰ ਨਾਰੀ ਦੋਇ ਸਰੂਪ। ਨਰ ਨਾਰੀ ਮਾਨਸ ਭਇਆ ਜਿਨ ਕੀਤੀ ਸ੍ਰਿਸ਼ਟ ਸਰੂਪ। ਰਾਜਾ ਮਨ ਤਹਿ ਨਾਮ ਧਰ ਮਹਾਰਥੀ ਅਵਤਾਰ। ਜਾ ਕੀ ਰਥ ਕੇ ਚੱਕਰ ਕਰ ਕੀਏ ਸਤ ਸਮੁੰਦ। ਸਾਤੋਂ ਹੀ ਤੇ ਸਤ ਦੀਪ ਕਰ ਮਹਾਰਾਜ ਨਿਰੰਦ। ਦੁਤੀਆ ਸਾਜਿਆ ਮਧ ਕੈਟਭ ਦਾਨੋ ਵੱਡੀ ਬਲਾਈ। ਨਿਤਾ ਪ੍ਰਤ ਜੋਜਨ ਸਹੰਸ ਬਢਤਾ ਉੱਪਰ ਜਾਈ। ਤਬ ਮਾਇਆ ਮਨੋ ਵਿਚਾਰਿਆ ਕਾ ਭਇਆ ਇਹ ਪੂਤ। ਹਉ ਰਚਨਾ ਸੰਸਾਰ ਕੋ ਇਹ ਸਰਬ ਖਾਏਗੋ ਕੂਤ। ਮਾਇਆ ਦਾਨੋ ਢਹੈ ਰਨ ਹੋਵਨ ਲਾਗੀ ਮਾਰ। 36 ਜੁਗ ਲੜਤੇ ਰਹੇ ਬੜਾ ਹੁਆ ਧੁੰਧਕਾਰ। ਮਧ ਕੈਟਭ ਕੇ ਸੀਸ ਕੋ ਕਟਾਏ ਚੱਕੋ ਮਾਰ। ਕਾਨੋ ਤੇ ਨਿਕਲੀ ਮੇਦਾ ਹਰ ਹਰ ਕਾਰ। ਚਿਕਨਾਈ ਜਲ ਪਰ ਤਰੀ ਤਬ ਭਈ ਮੇਦਨੀ ਰੂਪ। ਮਾਇਆ ਮਾਨਸ ਹੋਏ ਤਬ ਫੇਰ ਬੱਧੋ ਨੇ ਸੂਤ। ਪੰਜ ਤਤ ਪ੍ਰਵਾਨ ਕਰ ਫਿਰ ਕੀਆ ਸਗਲ ਸਾਜ।
ਤਬ ਮਾਇਆ ਮਾਨਸ ਕੋ ਕਹਿਆ, ਜਾਏ ਕਰੋ ਤੁਮ ਰਾਜ। ਸਿਰ ਪਰ ਮੁਕਟ ਬੰਧਾਇਆ, ਮੱਥੇ ਤਿਲਕ ਕਢਾਏ। ਸਿਰ ਉੱਪਰ ਛਤਰ ਫਿਰਾਇਆ, ਵਰ ਦਿੱਤਾ ਮਹਾਮਾਏ। ਅਬਚਲ ਤੁਮਾਰਾ ਰਾਜ ਹੈ, ਜੁਗਾ ਜੁਗੰਤਰ ਮਾਹੇ। ਤੁਮਰੇ ਸਾਨੀ ਦੂਸਰਾ, ਜਗ ਮੈਂ ਕੋਈ ਨਾਹੀ। ਤੀਨੋਂ ਗੁਣਾ ਬੁਲਾਏ ਕਹਿ, ਆਗਿਆ ਕੀਨੀ ਮਾਏ। ਸੀਸ ਨਿਵਾਇਓ ਪੂਤ ਤੁਮ, ਮਾਨਸ ਅੱਗੇ ਜਾਏ। ਦੋਨੋਂ ਸੀਸ ਨਿਵਾਇਆ। ਤੀਜੇ ਦਾਨਾ ਫੇਰ, ਤਾਂ ਤੇ ਭਇਆ ਸ਼ੈਤਾਨ ਜਗ, ਸਭਨਾ ਮਹਿ ਦੋ ਫੇਰ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਭਇਆ ਸ਼ੈਤਾਨੀ ਆਤਸ਼ੀ, ਭਿਸ਼ਤੋਂ ਦਿੱਤਾ ਸੱਟ। ਮ੍ਰਿਤ ਲੋਕ ਕੇ ਵਿੱਚ ਰਹੇ, ਭਿਸ਼ਤ ਨ ਜਾਣਾ ਪਾਏ। ਜਬ ਕਿਉ ਕਰ ਪਹੁੰਚੇ ਭਿਸ਼ਤ ਕੋ, ਫਿਰ ਦੇਵਨ ਅੱਗੋਂ ਗਿੜਾਏ। ਆਤਸ਼ ਜਗਤ ਜਲਾਇਆ, ਬਚਨ ਨਾ ਪਾਇਆ ਕੋਏ। ਹਿੰਦੂ ਮੁਸਲਮਾਨ ਦੋਏ, ਜਬ ਲਗ ਮਾਟੀ ਹੋਏ। ਗੁੱਸਾ ਉਠਿਓ ਆਤਸ਼ ਹੈ, ਖਾਕ ਕਰੇ ਪਲ ਵੀਚ। ਨਿਸ ਨਿੰਦਾ ਮੇ ਜਗਤ ਕੋ, ਭਇਆ ਨਿਸ਼ਾਨੀ ਮੀਚ। ਤਾਮ ਪਕੇ ਸੰਗ ਆਤਸ਼ੇ, ਤਿਸ ਵਿੱਚ ਭੀ ਸ਼ੈਤਾਨ। ਖਾਧਿਆ ਤ੍ਰਿਪਤ ਆਰਾਮ ਹੋਏ, ਪਾਛੇ ਉਪਜੇ ਕਾਮ। ਕਾਮੋ ਰੂਹ ਮਲੀਨ ਹੋਏ, ਕਰੇ ਕ੍ਰੋਧ ਰਸ ਭੋਗ। ਪੋਸ਼ ਬਿਗਾਨੀ ਨਾ ਸੂਝੈ, ਕਰਨੇ ਲਾਗਾ ਭੋਗ। ਮਹਾਪਾਪਨੀ ਅਗਨ ਕਾ, ਕਹਾਂ ਨਹੀਂ ਜਿਹ ਠੌਰ। ਜੇਤੇ ਮਾਨਸ ਦੇਵਤਾ, ਸਭ ਤੇ ਕਰਦੀ ਰੌਰ। ਅੰਦਰ ਬਾਹਰ ਰਮ ਰਹੀ, ਲੱਖ 84 ਮਾਹੇ। ਕਿਸੇ ਥੋੜੀ ਕਿਸੇ ਅਗਲੀ, ਖਾਲੀ ਕੋਇ ਨਾਹੀ। ਧੰਨ ਧਰਤੀ ਸਤਿਗੁਰੂ, ਫਿਰ ਆਤਸ਼ ਲਏ ਮਿਲਾਏ। ਇਤਨੇ ਔਗਣ ਜਾਣ ਕੇ, ਜਰਾ ਨ ਚਿਤ ਵਸਾਏ। ਐਸਾ ਸਤਿਗੁਰੂ ਧਰਤੀ ਰਹੇ, ਚਰਨ ਤਲ ਲੀਨ। ਉੱਪਰ ਫਿਰਦੇ ਜੀਆਂ ਜੰਤ, ਦੁਖ ਨ ਕਰਤਾ ਦੀਨ। ਨਿਸ ਦਿਨ ਕਰੇ ਪਰਦਖਣਾ, ਸੂਰਜ ਚੰਦ ਦੋਇ ਰਾਹ। ਜਿਨ੍ਹਾਂ ਦੇ ਜਾਣਨ ਜੀ ਜੰਤ, ਰਹਿੰਦੇ ਬੇਪਰਵਾਹ। ਤਿਨਾਂ ਵੀ ਸੀਸ ਨਿਵਾਇਆ, ਧਰਤੀ ਅੱਗੇ ਆਏ। ਰਾਜਿਆਂ ਮਹਿ ਬੜ ਰਾਜ ਹੈ, ਪਾਤਸ਼ਾਹਾਂ ਸਿਰ ਪਾਤਸ਼ਾਹ। ਜੇਤੇ ਰਿਖੀ ਮੁਨੀਸਰਾਂ, ਹੋਏ ਵੱਡੇ ਅਵਤਾਰ। ਪੀਰ ਪੈਗੰਬਰ ਔਲੀਏ, ਗੌਸ ਕੁਤਬ ਸਾਲਾਰ। ਤਿਨਾਂ ਵੀ ਸੀਸ ਨਿਵਾਇਆ, ਧਰਤੀ ਅੱਗੇ ਆਏ।